ਕਾਦੀਆਂ ਪਟਾਲਾ ਰੋਡ ਤੇ ਜੋ ਕੱਲ ਸਾਹਿਲ ਨਾਦੇ ਨੌਜਵਾਨ ਦੀ ਪੇਤ ਭਰੇ ਹਲਾਤਾ ਚ ਲਾਸ਼ ਮਿਲੀ ਸੀ ਕਾਦੀਆਂ ਦੇ ਐਸਐਚਓ ਬਲਵਿੰਦਰ ਸਿੰਘ ਵੱਲੋਂ ਇਸ ਕੇਸ ਵਿੱਚ ਮੁਸਤਦੀ ਦਿਖਾਉਂਦੇ ਹੋਏ 24 ਘੰਟਿਆਂ ਵਿੱਚ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਇੱਕ ਔਰਤ ਸਮੇਤ 8 ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਜਿਨ੍ਹਾਂ ਵਿੱਚੋਂ 5 ਦੋਸ਼ੀਆਂ ਨੂੰ ਗ੍ਰਿਫਤਾਰ ਅਤੇ 3 ਦੋਸ਼ੀ ਅਜੇ ਵੀ ਫਰਾਰ ਦੱਸੇ ਜਾ ਰਹੇ ਹਨ ਨੌਜਵਾਨ ਦੀ ਲਾਸ਼ ਨੂੰ ਦੋਸ਼ੀਆਂ ਵੱਲੋਂ ਰੇੜੀ ਉੱਤੇ ਲੱਦ ਕੇ ਸੁੱਟਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਇਸ ਮਾਮਲੇ ਬਾਰੇ ਪ੍ਰੈਸ ਮੀਟਿੰਗ ਦੌਰਾਨ ਜਾਣਕਾਰੀ ਦਿੰਦੇ ਆ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਸਾਹਿਲ ਨਸ਼ੇ ਦਾ ਆਦੀ ਸੀ ਮ੍ਰਿਤਕ ਸਾਹਿਲ ਨੇ ਸਾਥੀਆਂ ਨਾਲ ਕਿਸੇ ਘਰ ਵਿੱਚ ਬੈਠ ਕੇ ਨਸ਼ਾ ਕੀਤਾ ਜੋ ਕਿ ਨਸ਼ਾ ਜ਼ਿਆਦਾ ਹੋਣ ਕਾਰਨ ਉਸ ਦੀ ਮੌਤ ਹੋ ਗਈ ਤੇ ਇਸ ਦੇ ਲਾਸ਼ ਨੂੰ ਖੁਰਤ ਬੁਰਤ ਕਰਨ ਲਈ ਇਸ ਦੇ ਸਾਥੀਆਂ ਵੱਲੋਂ ਰੇੜੀ ਉੱਤੇ ਇਸ ਦੀ লাশ ਨੂੰ ਲਾਟ ਕੇ ਬਟਾਲਾ ਰੋਡ ਸੜਕ ਤੇ ਉੱਤੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਐਸਐਚਓ ਬਲਵਿੰਦਰ ਸਿੰਘ ਵੱਲੋਂ ਮੁਸ਼ਤਦੀ ਦਿਖਾਉਂਦੇ ਹੋਏ ਇਸ ਕੇਸ ਵਿੱਚ 8 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਜਿਨ੍ਹਾਂ ਵਿੱਚੋਂ 5 ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ 3 ਅਜੇ ਵੀ ਫਰਾਰ ਹਨ ਦੋਸ਼ੀਆਂ ਉੱਪਰ 302 ਅਤੇ ਹੋਰ ਧਾਰਾਵਾ ਲਗਾ ਕੇ ਪਰਚਾ ਦਰਜ ਕੀਤਾ ਗਿਆ ਇਹ ਵਕੂਆ ਇਤਰਾ ਹੋਇਆ ਸੀ ਕਿ ਮਿਤੀ 24 24 ਜਾਰ ਨੂੰ ਇੱਕ ਨੌਜਵਾਨ ਦੀ Laash ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜਿਹੜੋ ਉਸ ਦੇ ਪਿਤਾ ਨੇ ਉਸ ਦੀ Laash ਨੂੰ شناخت ਕਰਦੇ ਹੋਏ ਆਪਣਾ ਬਿਆਨ ਐਸਟਰੋਪਾ ਦਿਸਟ੍ਰੀ ਕਰਾਇਆ ਸੀ ਤੇ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮਿੱਤਰ ਜਿਹੜਾ ਵਾ ਉਹ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ ਮਾਰਨ ਦੇਕਰ ਉਹ ਬਾਹਰ ਗਿਆ ਸੀ ਤੇ ਉਹ ਉਦੋਂ ਤਬਾਦੋਂ ਘਰ ਨਹੀਂ ਆਇਆ ਨੇਸਟੇ ਉਹਨੇ ਉਸ ਦੀ Laash ਨੂੰ ਇਹ شناخت ਕਰਕੇ ਆਪਣਾ ਪਰਚਾ ਦਿਸਟ੍ਰੀ ਕਰਾਇਆ ਤਾਂ ਸ਼ੁਰੂ ਹੋਤਾ। ਉਹਦੀ ਪਰਚਾ ਦਿਸਟ੍ਰੀ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਜਿਹੜੀ ਅਫਸਰਾਂ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾਦੇਸ਼ ਤੇ ਪਤੀ ਸ਼ਮਿਲ ਜਾਂਦਾ ਹਰੇ ਇਲਾਕੇ ਵਿੱਚ ਜੋ ਜਿਹੜੀ ਦੋਸ਼ੀਆ ਜੀ ਉਹਨਾਂ ਨੇ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ ਸਾਇੰਟਿਸਟਿਕ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਯਾਹ ਯੂਜ਼ ਕੀਤਾ ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੈਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਹਦੇ ਦੋ ਜਿਹੜੇ ਦਸਤੂ ਦੀ ਸਾਥੀ ਵਿਸ਼ਾਲ ਡੁੱਡਾ ਤੇ ਚੁੰਗਾ ਇਸ ਸਾਹੀ ਜਿਹੜਾ ਮਰਤਗਾ ਉਸ ਤੋਂ ਬਾਅਦ ਕੁ ਜਿਹੜੀ ਕੁਝ ਕੁ ਚੀਜ਼ ਕੁਝ ਗ੍ਰਾਮ ਜਿਹੜੀ ਚੀਜ਼ ਜਿਹੜਾ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹੀ ਉਹਨੇ ਦਿੱਤਾ ਤੇ ਜਿਹੜਾ ਸਾਹੀ ਸੀ ਉਹ ਹਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉੱਥੇ ਪੋਪੀ ਜਿਹਲਿਸ ਬੋਬੀ ਨੇ ਉਸਨੂੰ ਜਿਹੜਾ ਨਸ਼ੇ ਦਾ ਕੋਈ ਜਿਹੜਾ ਨਸ਼ਾ ਇੰਜੈਕਸ਼ਨ ਵਗੈਰਾ ਉਹਨੇ ਨੂੰ ਲਗੋ ਪਾਵ ਲਗਾਇਆ ਕੋਈ ਉਹਨੂੰ ਲਗਾਇਆ ਉਦ ਨਾਲ ਉਹਦੀ ওভারਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਇਸ਼ਾਰਾ ਲਗਾਉਣਾ ਉਸ ਦੇ ਘਰ ਉਹਦੀ ਮੌਤ ਹੋ ਗਈ ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਉਸ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਤੇ ਨਾ ਹੀ ਪੁਲਿਸ ਨੂੰ ਦੱਸ ਦਿੱਤੀ ਤੇ ਉਹਦੇ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ Laash ਨੂੰ ਉਰਦੂ ਬੁਰ ਕਰਨ ਲਈ ਇੱਕ ਨੇੜੇ ਦਾ ਸਾਮਾਲ ਕੀਤਾ ਤੇ Laash ਨੂੰ ਕੱਪੜੇ ਵਿੱਚ ਲਪੇਟ ਕੇ ਥਾਣੇ ਤਾਮੀਆਂ ਦਾ ਏਰੀਆ ਜਿਹੜਾ ਪੰਡਾ ਬਦਾਲ ਰੋਡ ਤੇ ਬੋਗਰਾ ਟਰਮਗੰਡੀ ਲੱਗੇ ਨਾਲੀ ਉਸੋਟਾਈ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੈਂਦੇ ਆ ਹੋયા ਜਿਹੜੇ ਇਸ ਮੁਕਦਮੇ ਦੇ ਪੰਜੇ ਦੋਸ਼ੀ ਨੇ ਜੱਜ ਜੀ ਗਿਲਸ ਮਨਜੀਤ ਐਮਈ ਗਿਲਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੰਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਕਿਸਾ ਕਰ ਲਏਗੇ ਨਹੀਂ ਮੇਰੀ ਜੋ ਹਦ ਜਾਂ ਸਖਤ ਦਤਾਣੀਆਂ ਹਨ ਉਹ ਮਾਨ ਡੋਗ ਅਸਿਪ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਨੂੰ ਸਾਨੂੰ ਕਰਵੇ ਕਰਤਾ ਵਾ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜੀ ਜੀ ਕਮਾਈ ਖਾਨ ਵਾਲਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਤਾਂ ਕਿ ਇਹੋ ਜਿਹੜੇ ਵਾਰ ਦਤਾ ਦੋਹਰਾ ਨਾ ਹੋਣ ਕਿਸੇ ਦਾ ਘਰ ਨਾ ਉਜੜੇ ਤੇ ਸਖਤ ਹਦਾਇਤ ਹੈ ਇਹੋ ਜੀ ਕਮਾ ਤੋਂ ਬਾਜਾਓ ਤੇ ਪੁਲਸਾ ਸਾਥ ਦਿਓ ਕਿੰਨੇ ਚਿਰ ਚ ਕਰ ਦਿੱਤਾ ਇਹ ਪੁਲਿਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਵਿਦਨ 24 ਆਵਰਸ ਹੋਈ ਹੈ ਇਸ ਕਰਕੇ ਹਜੀ ਕਾਦੀਆਂ ਪੁਲਿਸ ਹੈ ਇਸਾਬੇ ਦੀ ਹੱਕਦਾਰ ਹੈ ਇਹਨਾਂ ਇਸ ਵਿੱਚ ਕਿੰਨੇ ਦੋਸ਼ੀ ਟੋਟਲ ਜਿਹੜੇ 8 ਦੋਸ਼ੀ ਨੇ 5 ਗ੍ਰਫਰਰ ਹੋ ਗਏ ਨੇ ਜਿਹੜੇ ਦੋ ਜਾਂ ਜਿਹੜੇ ਬਾਕੀ 3 ਨੇ ਉਹ ਹੀ ਜਲਦੀ ਰਿਹਾਸਤਾ ਕਰ ਲੈਣਗੇ ਇਹਨਾਂ ਉੱਤੇ 302 202 34 ਆਈਪੀਸੀ ਤੇ 29 ਐਮਰਹਦਰ ਐਨਡੀਪੀ ਦਾ ਪਰਚਾ ਦਰਜ ਕੀਤਾ ਗਿਆ ਹੈ ਕਿ ਜਿਹੜੇ ਇਸ ਜਿਹੇ ਕਪੀਲ ਦੇ ਜਿਹੜਾ ਨਾ ਕੁਦਰਤ ਸਾਡੇ ਤੇ ਟੈਕਸ ਵੀ ਵਧਾਏ ਇਹਦੇ ਬਾਰੇ ਵਿੱਚ ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਕਰਦੇ ਵੇਚਣ ਵਾਲੇ ਉਹਨਾਂ ਨੂੰ ਵਰਡਿੰਗ ਆ ਕਿ ਉਹਨਾਂ ਹੀ ਜਿਤਨਾ ਜਿਹੋ ਜਿਹੋ ਕਾਰਬਨ ਦੀ ਵਹੀ ਗੱਲ ਹੋਏਗੀ ਜਾਂ ਕੋਈ ਹੋਰ ਕੰਮ ਜਿਹੜਾ ਕਾਬੂ ਆਏਗਾ ਉਠੋ ਉਹਨੂੰ ਸੀ ਗਿਰਫਾ ਕਰਕੇ ਸਭ ਤੋਂ ਸਤ ਸਜਾ ਦੇਵਾਂਗੇ ਤੇ ਜਿਹੜੇ ਇਲਾਕੇ ਦੇ ਮੋਟਰ ਨੇ ਜਿਹੜੇ ਇਲਾਕੇ ਜਿਹੜੀ ਜਿਹੜੇ ਕੋਈ ਇਨਫੋਰਮ ਕਰਵਾ ਲੈਣੇ ਉਹਨਾਂ ਸੱਚੀ ਤਲਾ ਦੇਣ ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਪ ਰੱਖੀ ਜਾਵੇਗੀ ਤੇ ਜਿਹੜੀ ਮਹਿਕ ਜਿਤਣ ਵਾਲੇ ਆ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ